ਸਤਿ ਸ੍ਰੀ ਅਕਾਲ ਕਿਸਾਨ ਦੋਸਤੋ। ਹਾਂਜੀ, ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਤੁਸੀਂ ਕੱਟੀ ਦੇਖ ਰਹੇ ਹੋ ਜੀ ਸਕਰੀਨ ਤੇ, ਇਹ ਆ ਗਈ ਆਪਣੀ LDF ਵਾਲਿਆਂ ਦੇ ਕੋਹੇਨੂਰ ਬੁੱਲ ਦੀ ਜੀ। ਮਾਂ ਦਾ ਦੁੱਧ ਵੀ ਇਹਦਾ ਬਹੁਤ ਚੰਗਾ ਹੈ, 19-20 ਕਿਲੋ ਦਾ ਰਿਕਾਰਡ ਹੈ ਜੀ ਮਾਂ ਦਾ। ਤੇ ਦੇਖੋ ਮੂੰਹ ਦੀ ਕਿੰਨੀ ਪੋਲੀ ਹੈ ਜੀ, ਕੋਈ ਮੈਂ ਮਰਜ਼ੀ ਬਰੋਟ ਤੋਂ ਕੋਈ ਬੈਟਾ ਮੈਚ ਦੇਣੀ ਹੈ ਤੇ ਆਪਾਂ ਮੂੰਹ ਨਾਲ ਸਿੱਧਾ ਡਾਇਰੈਕਟ ਸਰੰਜ ਨਾਲ ਦੇ ਸਕਦੇ ਹਾਂ ਜੀ। ਬਾਕੀ ਤੁਸੀਂ ਫੇਸ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਦੇਖੋ ਬਹੁਤ ਸੋਹਣੀ ਹਾਈਟ, ਲੈਂਥ ਤੇ ਬਿਲਕੁਲ ਜੈਡ ਬਲੈਕ ਹੈ ਜੀ। ਦੇਖੋ ਤੁਸੀਂ ਨੀਚੋਂ ਅੱਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣਾਂ 'ਚ ਸਪੇਸ ਆ। ਤੇ ਦੇਖੋ ਜਿਵੇਂ ਆਪਣਾ ਗੱਬਣਾਂ ਦੇ ਅੱਡਰ ਹੁੰਦਾ, ਐਵੇਂ ਦਾ ਅੱਡਰ ਹੈ। ਨੀਚੋਂ ਦੇਖ ਸਕਦੇ ਹੋ ਜੀ ਤੁਸੀਂ। ਚੰਗੇ ਸੀਮਨ ਦਾ ਉਪਯੋਗ ਕਰੋ ਜੀ। ਇਹ ਆਪਾਂ ਨੇ ਘਰ ਦੀ ਫੀਡ ਨਾਲ ਤਿਆਰ ਕਰੀ ਹੈ, ਕੋਈ ਇਹਨੂੰ ਅੜੰਗ ਬੜੰਗ ਨਹੀਂ ਦਿੱਤਾ ਜ਼ਿਆਦੇ। ਤੇ ਆਪਾਂ ਨੇ ਸਾਰਾ 3-4 ਕਿਲੋ ਇਹਨੂੰ ਦੁੱਧ ਪਿਆਇਆ ਜੀ ਦੋਨੋਂ ਟਾਈਮ ਦਾ। ਦੇਖ ਸਕਦੇ ਹੋ ਆਪਣੀ ਇਹ 1.75 ਸਾਲ ਦੀ ਹੈ। ਹੁਣ ਆਪਾਂ ਇਹਦੇ ਸੀਮਨ ਲਵਾਵਾਂਗੇ ਜੀ। ਤੇ ਹੀਟ 'ਚ ਤਾਂ ਇਹ ਕਈ ਵਾਰ ਆ ਗਈ, ਆਪਾਂ ਨੇ ਸੀਮਨ ਨਹੀਂ ਲਵਾਇਆ ਵੀ ਚਲੋ ਥੋੜ੍ਹਾ ਜਿਹਾ ਹੋਰ ਕੱਦ ਕਾਠ ਕਰ ਜਾਂਦਾ ਪਸ਼ੂ, 2 ਕੁ ਸਾਲ ਦੇ ਲਵੇ ਲਾ ਕੇ ਇਹਦੇ ਸੀਮਨ ਭਰਾ ਦਾਂਗੇ ਜੀ ਆਪਾਂ। ਦੇਖੋ ਜੀ ਸੀਲ ਬਹੁਤ ਹੈ ਕੱਟੀ, ਬਹੁਤ ਠੰਡੀ ਸੀਲ ਹੈ ਜੀ। ਤੁਸੀਂ ਵੀ ਜੇ ਚੰਗੇ ਸੀਮਨ ਦਾ ਉਪਯੋਗ ਕਰੋਗੇ ਜੀ ਤਾਂ ਚੰਗਾ ਹੀ ਰਿਜ਼ਲਟ ਮਿਲਦਾ ਹੈ। ਬਹੁਤ ਠੰਡੀ ਬਲੱਡ ਲਾਈਨ ਹੈ ਜੀ। ਇਸ ਤਰ੍ਹਾਂ ਇਹਦੀ ਮਾਂ ਤੀ, ਕਿਵੇਂ ਮਰਜ਼ੀ ਕੋਈ ਬੱਚਾ ਹੱਥ ਫੇਰੀ ਚੱਲੇ, ਬੱਚਾ ਖੋਲ੍ਹ ਲੇ, ਨਾ ਕੋਈ ਭੱਜੇ ਨਾ ਕੋਈ ਸ਼ਰਾਰਤ ਕਰੇ। ਬਹੁਤ ਸੋਹਣੀ ਸੀਲ ਕੱਟੀ ਹੈ ਜੀ। ਦੇਖੋ ਤੁਸੀਂ ਵੀ ਇਸ ਤਰ੍ਹਾਂ ਦੀਆਂ ਕੱਟੀਆਂ ਤਿਆਰ ਕਰੋ ਜੀ, ਆਉਣ ਵਾਲੇ ਟਾਈਮ 'ਚ ਚੰਗਾ ਰਿਜ਼ਲਟ ਮਿਲਣਾ। ਇਹਨਾਂ ਦਾ ਮੁੱਲ ਹੁਣੀ ਲੱਖਾਂ 'ਚ ਹੈ ਜੀ, ਦੇਖਿਓ ਤੁਸੀਂ ਅੱਗੇ ਜਾ ਕੇ ਕੀ ਹੋਣਾ। ਹਰ ਇੱਕ ਬੰਦਾ ਪਸ਼ੂ ਪਾਲਦਾ ਨਹੀਂ। ਨਾਰਮਲ ਖੁਰਾਕ ਤੇ ਇਹ ਆਪਣੀ, ਬਾਹਲਾ ਦੁੱਧ ਨਹੀਂ ਪਿਆ, ਕੋਈ ਹੋਰ ਅੜੰਗੇ ਬੜੰਗੇ ਨਹੀਂ ਚਾਰੇ ਜ਼ਿਆਦੇ। ਬਹੁਤ ਸੋਹਣੀ ਕੱਟੀ ਤਿਆਰ ਹੋਈ ਹੈ ਜੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਦੇਖੋ ਜੀ ਤੁਸੀਂ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਜਿਹੜਾ ਆਪਾਂ ਛੱਲੇ ਵਾਲਾ ਸਿੰਗ ਕਹਿੰਦੇ ਹੁੰਦੇ ਆ, ਜਮਾਂ ਉਂਗਲ ਟੱਪਦੀ ਹੈ ਵਿੱਚ ਦੀ। ਓਰੀਜਨਲ ਸਿੰਗ ਹੈ, ਕੁਛ ਕਰਾਇਆ ਨਹੀਂ ਆਪਾਂ। ਠੀਕ ਹੈ, ਧੰਨਵਾਦ ਦੋਸਤੋ।